ਇੱਕ ਫਰੀਦਕੋਟ ਦਾ ਪਾਸਟਰ ਹੈ, ਉਹਦਾ ਨਾਮ ਹੈ, ਉਹ ਲੜਕੀਆਂ ਨੂੰ ਹੋਟਲਾਂ 'ਚ ਲਿਜਾ ਕੇ ਉਹਨਾਂ ਦੀ ਵੀਡੀਓ ਬਣਾ ਕੇ ਬਲੈਕਮੇਲਿੰਗ ਕਰਦਾ।
ਹੂੰ
ਲੜਕੀ ਨੂੰ ਘਰੋਂ ਚੋਰੀ ਦੋ ਲੱਖ ਪੈਂਤੀ ਹਜ਼ਾਰ ਰੁਪਈਆ ਦੇਤਾ ਬਾਬੇ ਨੂੰ, ਇੱਕ ਸੋਨੇ ਦੀ ਛਾਪ ਦੇਤੀ ਜੀ ਅੱਧੇ ਤੋਲੇ ਤੋਂ ਉੱਪਰ, ਘਰੇ ਪਤਾ ਨਹੀਂ।
ਹੂੰ
ਇਹਨੇ ਜਦੋਂ ਹੁਣ ਆ ਸਾਡੀਆਂ ਵੀਡੀਓ ਵੇਖ ਕੇ ਸਾਡੇ ਨਾਲ ਫੋਨ ਤੇ ਸੰਪਰਕ ਕੀਤਾ ਤੇ ਸੱਤ ਵਜੇ ਬਾਬੇ ਨੂੰ ਜਾ ਕੇ ਮੈਂ ਚੱਕ ਲਿਆ। ਉੱਥੇ ਮੁਸਲਿਮ ਧਰਮ ਦੇ ਆਗੂ ਸਹਿਬਾਨ, ਇਹ ਸ਼ਿਵਨਾਥ ਕਹਿੰਦੀ ਸੀ ਮੈਂ ਬਠਿੰਡੇ ਜਾ ਕੇ ਇੱਕ ਮੋਹਾਲੀ ਜਾ ਕੇ ਆਪਦਾ ਡੇਰਾ ਬਣਾਉਣਾ ਹੈ। ਬਠਿੰਡੇ ਜਿਹਦਾ ਓਟ ਆਸਰਾ ਲੈਣੀ ਹੈ ਉਹ ਆ ਰਿਹਾ ਮਾਫੀ ਮੰਗਣ ਤੇ ਤੂੰ ਤਿਆਰ ਰਹਿ।
ਹੂੰ
ਹਿੰਦੂ ਧਰਮ ਦੇ ਬਹੁਤ ਸਾਰੇ ਜਥੇਬੰਦੀਆਂ ਦੇ ਆਗੂ ਸਿਆਣਪ ਦਾ ਕੰਮ ਕਰਨ ਵਾਲੀਆਂ, ਮੈਂ ਤੈਨੂੰ ਇੱਥੋਂ ਤੱਕ ਦੱਸਦਾ ਵੀ ਉਹਨਾਂ ਨੇ ਧੰਦੇ ਵੀ ਚਲਾਏ, ਅੱਡੇ ਚਲਾਏ ਹੋਏ ਵੀ ਉੱਥੇ ਕੁੜੀਆਂ ਮੁੰਡਿਆਂ ਨੂੰ ਬੁਲਾ ਕੇ ਮਤਲਬ ਗਲਤ ਕੰਮ ਕਰਾਉਂਦੇ,
ਹਾਂਜੀ ਹਾਂਜੀ। ਨਹੀਂ, ਫਿਰ ਤੁਸੀਂ ਨਹੀਂ ਕਦੇ ਸਮਝਿਆ ਮੇਰੇ ਕੋਲ ਸੱਚਾ ਬਾਬਾ ਮਿਲ ਜੇ ਮੈਂ ਵੀ ਪੁੱਛ ਕਢਵਾ ਲਾਂ?
ਹੱਥ ਲਾ ਕੇ ਉਹ ਤੜਪਣ ਲਾ ਦਿੰਦੇ ਆ, ਬੀਬੀਆਂ ਐਂ ਡਿੱਗਦੀਆਂ ਫਿਰਦੀਆਂ ਉੱਥੇ, ਤੇ ਉਹ ਨਹੀਂ ਹੋਣ ਦੇਣਾ।
ਜੀ ਜੀ।
ਫਰੀਦਕੋਟ 'ਚ ਕਹਿੰਦੇ ਅਸੀਂ ਬਹੁਤ ਵੱਡਾ ਇੱਕ ਉਹ ਕਰਨਾ ਪ੍ਰੋਗਰਾਮ, ਫਰੀਦਕੋਟ ਦੇ ਵਿੱਚ ਕਰਕੇ ਵੇਖਣ ਕਰਦੇ ਆ।
ਪਾ- ਪਾਸਟਰ ਕਹਿ ਰਹੇ ਆ,
ਹਾਂ, ਪਾਸਟਰ ਦਾ ਬਿਆਨ ਆਇਆ ਇੱਕ ਦਾ ਵੀ ਫਰੀਦਕੋਟ 'ਚ ਬਹੁਤ ਵੱਡਾ।
ਤੁਸੀਂ ਪ੍ਰੋਗਰਾਮ ਹੋਣ ਨਹੀਂ ਦਿਓਗੇ।
ਸ਼ਿਵਨਾਥ ਮੋਗੇ ਵਾਲਾ ਜਿਹੜਾ ਬੰਦਾ ਬੰਦੇ ਤੋਂ ਲੇਡੀਜ਼ ਬਣਿਆ, ਉਹਦੇ ਜੋ ਕਾਲੇ ਕਾਰਨਾਮੇ ਆ ਉਹ ਥੋੜੇ ਜਿਹੇ ਦਿਨਾਂ ਵਿੱਚ ਅਸੀਂ ਪਰਦਾ ਫਾਸ਼ ਕਰ ਦੇਣਾ ਤੇ ਛੇ ਤਰੀਕ ਨੂੰ ਅਸੀਂ ਵੱਡੇ ਇਕੱਠ ਨਾਲ ਮੋਗਾ ਘੇਰਾਂਗੇ। ਮੂੰਹ ਵਿੱਚ ਇਹਨਾਂ ਦੇ ਹੁੱਕੇ ਲਾਏ ਹੁੰਦੇ ਆ, ਬੀੜੀਆਂ, ਸਿਗਰਟਾਂ, ਤੰਬਾਕੂ, ਧੂੰਆਂ ਜਿਹੜਾ ਛੱਡਦੇ ਫਿਰ ਉੱਥੇ ਲੋਕਾਂ ਦੇ ਮੂੰਹ ਵਿੱਚ ਧੂੰਆਂ ਜਾਂਦਾ, ਤਾਂ ਮੂੰਹ ਜਿਹਾ ਕਰਕੇ ਪੁੱਛਦੇ ਆ ਕਿਸੇ ਵੀ ਪੀਰ ਨੂੰ ਪੁੱਛਦੇ ਆ, ਕੋਈ ਕਹਿੰਦਾ ਮੈਂ ਸ਼ਿਵ ਜੀ ਭਗਵਾਨ ਨੂੰ, ਕੋਈ ਕਹਿੰਦਾ ਮੈਂ ਦੇਵੀ ਨੂੰ ਪੁੱਛਦਾ, ਕਾਲਕਾ ਮਾਤਾ ਨੂੰ ਪੁੱਛਦਾ। ਵੱਡੇ ਮਗਰਮੱਛ ਆ ਜਿਹੜੇ, ਉਹਨਾਂ ਦੇ ਪਰਦੇ ਫਾਸ਼ ਹੁਣ ਹੋਣਗੇ। ਇਕੱਠ ਕਰਕੇ ਇੱਕ ਚੇਤਾਵਨੀ ਦਿੱਤੀ ਜਾਣੀ ਹੈ ਸਾਰੇ ਬਾਬਿਆਂ ਨੂੰ ਜਿਹੜੇ ਧਰਮ ਦੀ ਆੜ ਵਿੱਚ ਪਖੰਡ ਕਰ ਰਹੇ ਆ।
ਬੰਦਾ ਪੀੜਤ ਹੁੰਦਾ ਜਿਹੜਾ ਉਹ- ਉਹਦਾ ਇਲਾਜ ਕਰਾਉਣ ਵਾਸਤੇ ਆਉਂਦਾ, ਉਹਦੇ ਚਿਮਟੇ ਮਾਰੇ ਜਾਂਦੇ ਆ, ਜਾਂ ਜਿਵੇਂ ਤੁਸੀਂ ਕਹਿੰਦੇ ਹੋ ਸਿਗਰਟਾਂ ਬੀੜੀਆਂ ਪੀਂਦੇ ਆ, ਉਹ ਨਸ਼ੇ ਨੂੰ ਵੀ ਜਿਹੜਾ ਹੈਗਾ ਪ੍ਰਮੋਟ ਕਰਦੇ ਆ। ਕੀ ਲੱਗਦਾ ਵੀ ਤੁਹਾਨੂੰ ਫਿਰ ਉਹ- ਉਹਦੇ ਤੇ ਵੀ ਤੁਸੀਂ ਕਾਰਵਾਈ ਕਰਾਓਗੇ ਜੇ ਵੀ ਨਸ਼ੇ ਨੂੰ ਪ੍ਰਮੋਟ ਵੀ ਕਰਦੇ ਆ ਤੇ ਇੱਕ ਤਸੀਹੇ ਵੀ ਦੇਈ ਜਾਂਦੇ, ਚਿਮਟੇ ਮਾਰੀ ਜਾਂਦੇ?
ਫੋਨ ਤੇ ਮਾਫੀਆਂ ਆ ਰਹੀਆਂ ਜੀ।
ਬਿਲਕੁਲ, ਅਸੀਂ ਸੁਣਿਆ, ਹੁਣ ਵੀ ਤੁਹਾਨੂੰ ਕਹਿ ਰਹੇ ਸੀ ਕਈ ਜਾਣੇ।
ਹਾਂ ਹਾਂ ਵੀ ਮਾਫੀਆਂ ਆ ਰਹੀਆਂ ਵੀ ਸਾਨੂੰ ਇੱਕ ਵਾਰੀ ਮਾਫ ਕਰ ਦਿਓ, ਤੇ ਜੇ ਤੁਸੀਂ ਪਖੰਡ ਨੂੰ ਬੜਾਵਾ ਦੇਵਾਂਗੇ ਫੇਰ ਬਈ ਧੌਣ ਚੋਂ ਕਿੱਲਾ ਕੱਢਾਂਗੇ।
ਹਾਂਜੀ।
ਸ਼ਿਵਨਾਥ ਨਾਲ ਰਹਿੰਦਾ, ਉਹਦਾ ਭਰਾ ਬਣਿਆ ਮਲਕ ਖਾਨ, ਉਹ ਵੀ ਅੱਜ ਮਾਫੀ ਮੰਗਣ ਮੇਰੇ ਤੋਂ ਆ ਰਿਹਾ ਇੱਥੇ।
ਹੂੰ
ਮੁੰਡੇ ਨੇ ਆਪਦੀ ਮਾਂ ਨੂੰ ਕੁੱਟਿਆ, ਮਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਵੀ ਦੋ ਲੱਖ ਪੈਂਤੀ ਹਜ਼ਾਰ ਘਰ ਦਾ ਪੈਸਾ ਤੂੰ ਸਾਧ ਨੂੰ ਖਵਾਈ ਬੈਠੀ ਹੈ।
ਹੂੰ
ਇਹ ਘਰਾਂ ਵਿੱਚ ਲੜਾਈ ਦਾ ਕਾਰਨ ਵੀ ਇਹੀ ਬਾਬੇ ਬਣਦੇ। ਜਿਹੜੇ ਪਾਸਟਰ ਲੋਕ ਨੇ, ਜਿਹੜੇ ਕਹਿੰਦੇ ਅਸੀਂ ਭੂਤ ਕੱਢ ਦਿੰਨੇ ਆ ਬੀਬੀਆਂ ਚੋਂ, ਭਾਈਆਂ ਚੋਂ, ਉਹ ਪੱਗਾਂ ਰੁਲਦੀਆਂ ਹੁੰਦੀਆਂ ਪੈਰਾਂ 'ਚ, ਬੀਬੀਆਂ ਦੀਆਂ ਚੁੰਨੀਆਂ ਆ ਜਿਹੜੀ ਸਿੱਖੀ ਗੁਰੂ ਅਮਰਦਾਸ ਮਹਾਰਾਜ ਦੀ, ਇਹ ਪੈਰਾਂ 'ਚ ਰੋਲੀ ਹੁੰਦੀ ਇਹਨਾਂ ਨੇ।
ਹਾਂਜੀ ਜੀ। ਹੂੰ
ਮੇਰਾ ਪਖੰਡ ਹੈ, ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਹਨਾਂ ਨੂੰ ਪੈਸਿਆਂ ਤੇ ਖਰੀਦਿਆ ਜਾਂਦਾ।
ਹੂੰ
ਉਹ ਜਿਹੜਾ ਬਲਜਿੰਦਰ ਪਾਸਟਰ ਬੜਾ ਉਹ ਕਹਿੰਦਾ ਸੀ ਮੈਂ ਜੀ ਭੂਤ ਪ੍ਰੇਤ ਕੱਢ ਦਿੰਦਾ, ਤੇ ਉਹਦੇ ਤੇ ਰੇਪ ਦਾ ਪਰਚਾ ਹੋਇਆ, ਹੁਣ ਉਮਰ ਕੈਦ ਚ ਬੈਠਾ ਜੇਲ੍ਹ ਚ। ਕਹਿੰਦੀ ਮੇਰਾ ਘਰ ਵਾਲਾ ਪੁੱਛਾਂ ਵਾਲੀਆਂ ਬੀਬੀਆਂ ਉਹਨਾਂ ਨੇ ਸਾਂਭ ਰੱਖਿਆ।
ਬਿਲਕੁਲ।
ਹੁਣ ਉਹਨਾਂ ਨੇ ਕਿਉਂ ਸਾਂਭਿਆ? ਕਿਉਂਕਿ ਉਹਨਾਂ ਨੂੰ ਅੱਸੀ ਕਿੱਲੇ ਦੀਂਦੇ ਆ। ਮੈਨੂੰ ਨਾ ਤਾਂ ਕੋਈ ਦਬਾ ਸਕਦਾ, ਨਾ ਮੈਨੂੰ ਕੋਈ ਖਰੀਦ ਸਕਦਾ, ਗੋਲੀ ਜ਼ਰੂਰ ਮਾਰ ਸਕਦੇ ਆ।
ਹੂੰ। ਕਦੇ ਇਹ ਨਹੀਂ ਸੋਚਿਆ ਮੈਨੂੰ ਕੋਈ ਸੱਚਾ ਬਾਬਾ ਮਿਲ ਜਾਏ, ਮੈਂ ਵੀ ਪੁੱਛੀ ਕਢਾਣਾ ਕੋਈ ਨਾ।
ਉਹ ਮੈਨੂੰ ਤਾਂ ਖੁਦ ਨੂੰ ਫੋਨ ਆ ਜਾਂਦੇ ਆ। ਇੱਕ ਬੀਬੀ ਦਾ ਫੋਨ ਆਇਆ ਵੀ ਮੈਨੂੰ ਫੋਨ ਲਾ ਕੇ ਕਹਿੰਦੀ ਕਹਿੰਦੀ ਬਾਬਾ ਜੀ ਮੈਂ ਨਾ ਲਵ ਮੈਰਿਜ ਕਰਾਈ ਹੈ ਕਿਸੇ ਮੁੰਡੇ ਨਾਲ ਤੇ ਉਹ ਮੇਰੇ ਨਾਲ ਨਹੀਂ ਹੁਣ ਰਹਿੰਦਾ।
ਹੂੰ।
ਕਹਿੰਦੀ ਜੀ ਮੈਂ ਪੁੱਛ ਲੈਣੀ ਤੁਹਾਡੇ ਤੋਂ।